ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ ਬਾਈ ਜੀ। ਲਓ ਬਾਈ ਜੀ, ਆਹ ਕਬੂਤਰ ਆਪਣੇ ਕੋਲ ਆਏ ਹੋਏ, ਇਹ ਹੈਗੇ 50 ਕਬੂਤਰ ਆ ਬਾਈ, ਜ਼ਿਆਦਾ ਨਹੀਂ ਹੈਗੇ, 50 ਕੁ ਕਬੂਤਰ ਆ ਜਿਹੜੇ ਆਏ ਹੋਏ ਆਪਣੇ ਕੋਲ। ਤੇ ਰੇਟ ਸਿਰਫ 200 ਰੁਪਈਏ ਰਹੂਗਾ, 200 ਦਾ ਜੋੜਾ ਬਾਈ। ਠੀਕ ਹੈ ਬਾਈ ਜੀ, 200 ਦਾ ਇੱਕ ਜੋੜਾ, 1000 ਦੇ ਪੰਜ ਆ ਬਾਈ, 1000 ਦੇ ਪੰਜ ਕਬੂਤਰ ਆ। ਤੁਹਾਨੂੰ ਦਿਖਾ ਦਿੰਦੇ ਆ ਬਾਈ, ਆਹ ਕਬੂਤਰ ਆ ਬਾਈ, ਦੇਖ ਲਓ ਵੀਰੇ, ਆਹ ਕਬੂਤਰ ਰਹਿੰਦੇ ਆ ਬਾਈ ਆਪਣੇ ਕੋਲ ਸਾਰੇ 50 52 ਕਬੂਤਰ ਆ ਬਾਈ ਇਹ। ਜੇ ਕਿਸੇ ਨੇ ਵੀ ਲੈਣੇ ਆ ਤਾਂ ਕੰਟੈਕਟ ਕਰ ਲਿਓ ਬਾਈ ਆਪਣੇ ਨਾਲ। 1000 ਦੇ ਪੰਜ ਕਬੂਤਰ ਆ ਬਾਈ ਇਹ, 1000 ਦੇ ਪੰਜ। ਲਓ ਬਾਈ ਜੀ, ਦੇਖ ਲਓ, ਆਹ ਕਬੂਤਰ ਆ ਬਾਈ, 1000 ਦੇ ਪੰਜ ਆ ਬਾਈ। ਠੀਕ ਹੈ ਬਾਈ ਜੀ, ਤੇ ਆਹ ਚੈੱਕ ਕਰ ਲਓ ਬਾਈ, ਛਾਤਰੀ ਦੀ ਲੱਗੇ ਹੋਇਆ ਬਾਈ ਇਹ। ਠੀਕ ਆ ਬਾਈ ਜੀ, ਜਿਹਨੇ ਵੀ ਇਹ ਆਫਰ ਦਾ ਲਾਭ ਉਠਾਉਣਾ ਹੈ, ਜਲਦੀ ਜਲਦੀ ਆ ਕੇ ਲੈ ਜਾਓ। ਕੁੱਲ 50 52 ਕਬੂਤਰ ਰਹਿੰਦੇ ਆ ਬਾਈ ਆਪਣੇ ਕੋਲ। 200 ਦਾ ਇੱਕ ਆ ਬਾਈ, 400 ਦੇ ਦੋ। ਲਓ ਬਾਈ, ਆਹ ਕਬੂਤਰ ਜਿਹੜੇ ਰਹਿ ਗਏ ਆਪਣੇ ਕੋਲ, ਇਹ ਅੱਜ ਕੱਢਣੇ ਸੰਡੇ ਸੇਲ 'ਚ। 200 ਰੁਪਏ ਨਗ ਆ ਬਾਈ, ਦੇਖ ਸਕਦੇ ਹੋ ਤੁਸੀਂ, 200 ਰੁਪਏ ਨਗ ਆ ਬਾਈ, 200 ਰੁਪਏ ਨਗ। ਠੀਕ ਆ, ਦੇਖ ਲਓ ਬਾਈ, 200 ਰੁਪਏ ਨਗ ਵੀਰੇ, 200 ਰੁਪਏ ਨਗ। ਸੰਡੇ ਸੇਲ ਲਾ ਦੀ ਬਾਈ, ਚੈੱਕ ਕਰ ਲਓ ਬਾਈ ਕੁਆਲਿਟੀਆਂ। 200 ਰੁਪਏ ਦਾ ਇੱਕ ਆ ਵੱਡੇ ਬਾਈ। ਠੀਕ ਆ ਬਾਈ ਜੀ, ਕੁਆਲਿਟੀਆਂ ਚੈੱਕ ਕਰ ਲਓ, ਸਾਰੇ ਛਾਤਰੀ ਦੇ ਲੱਗੇ ਹੋਏ ਕਬੂਤਰ ਹੈ, ਕੋਈ ਬਿਨਾਂ ਛਾਤਰੀ ਵਾਲਾ ਕਬੂਤਰ ਨਹੀਂ ਹੁੰਦਾ ਬਾਈ ਆਪਣੇ ਕੋਲ। ਠੀਕ ਆ ਬਾਈ ਜੀ, 200 ਦਾ ਇੱਕ, 200 ਦਾ ਇੱਕ, 200 ਦਾ ਇੱਕ ਬਾਈ। ਠੀਕ ਆ ਬਾਈ ਜੀ, ਤਾਂ ਅੱਜ ਅੱਜ ਲਿਜਾ ਸਕਦੇ ਹੋ ਬਾਈ ਸੰਡੇ ਨੂੰ, ਹੋਰ ਦਿਨ ਨਹੀਂ, ਹੋਰ ਦਿਨ ਤਾਂ 300 ਦੇ ਹਿਸਾਬ ਨੂੰ ਦੇਣਾ ਬਾਈ ਆਪਾਂ ਨੇ। ਠੀਕ ਆ, ਆ ਰਹਿੰਦੇ ਥੋੜ੍ਹੇ ਜਿਹੇ ਕਬੂਤਰ ਆਪਣੇ ਕੋਲ। ਲਓ ਬਾਈ, ਕਰ ਲਓ ਚੈੱਕ ਕੁਆਲਿਟੀ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ ਜੀ, ਤੇ NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦ ਹੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।